ਇਹਨੂੰ ਪਛਾਣਦਾ ਕੋਈ? ਸਕਰੀਨ ਤੇ ਦੇਖੋ ਆਪਣੀ ਤੇ। ਇਹ ਖੜਾ ਹੋਇਆ ਅੱਜ। ਕੀ ਨਾਂ ਤੇਰਾ?
ਸੁਖਵਿੰਦਰ।
ਸੁਖਵਿੰਦਰ। ਇਹ ਤੁਹਾਡੀ ਪਹਿਚਾਣ ਚ ਨਹੀਂ ਆਉਣਾ, ਇਹਦੇ ਮੰਮੀ ਦੱਸਣਗੇ ਕੌਣ ਆਏ।
ਹਾਲੇਲੂਇਆ। ਪਾਪਾ ਜੀ ਨੂੰ ਜੈ ਮਸੀਹ ਦੀ, ਮੰਮਾ ਜੀ ਨੂੰ ਜੈ।
ਇਹਨੂੰ ਕੀ ਹੋਇਆ ਸੀ?
ਮੇਰੇ ਬੱਚੇ ਨੂੰ ਬਲੱਡ ਕੈਂਸਰ ਸੀ, ਤੀਜੇ ਸਟੇਜ ਤੇ ਸੀ। ਡਾਕਟਰਾਂ ਨੇ ਬਹੁਤ ਇਲਾਜ ਕੀਤਾ, ਨੌਂ ਮਹੀਨੇ ਹੋ ਗਏ ਨੇ ਅਸੀਂ ਐਡਮਿਟ ਰਹੇ ਹਾਂ ਹਸਪੀਟਲ ਵਿੱਚ। ਬਹੁਤ ਜ਼ਿਆਦਾ, ਇੰਨਾ ਜ਼ਿਆਦਾ ਢਿੱਲਾ ਹੋ ਗਿਆ ਸੀ, ਬਹੁਤ ਜ਼ਿਆਦਾ।
ਹੂੰ
ਆਈਸੀਯੂ ਮੈਂ ਸੱਤ ਦਿਨ ਰਿਹਾ ਸੀ ਤੇ ਪਾਪਾ ਜੀ ਵੱਲ ਅਸੀਂ ਰਿਕਾਰਡ ਬੋਲ ਕੇ ਪਾਉਂਦੇ ਰਹੇ ਹਾਂ। ਇਹ ਬੱਚੇ ਦੇ ਪੰਜਾਹ ਫੋਟੋ ਹੋਣਗੇ ਸਾਡੀ ਮੋਬਾਈਲ 'ਚ। ਜਦੋਂ ਅਸੀਂ ਵੱਡੀ ਗਵਾਹੀ ਲੈ ਕੇ ਆਵਾਂਗੇ, ਹੁਣ ਵੀ ਤੁਹਾਨੂੰ ਗਵਾਹੀ ਦੇ ਰਹੇ ਹਾਂ, ਅਸੀਂ ਢੋਲ ਵਾਜੇ ਲੈ ਕੇ ਆਵਾਂਗੇ।
ਇਹ ਗਵਾਹੀ ਕੀ ਹੈ ਕਿ ਇਹ ਜਿਹੜਾ ਬੇਟਾ ਤੁਹਾਡੇ ਵਿਚਕਾਰ ਖੜਾ, ਇਹ ਏਦਾਂ ਖੜਾ ਨਹੀਂ ਸੀਗਾ, ਇਹ ਆਈਸੀਯੂ ਦੇ ਵਿੱਚ ਸੀ, ਬਲੱਡ ਕੈਂਸਰ ਸੀ।
ਫਿਰ ਤੁਹਾਨੂੰ
ਇਹ ਕਿੰਨੇ ਸੰਡੇ, ਅੱਜ ਕਿੰਨਵਾਂ ਸੰਡੇ ਹੈ?
ਇਹਨੂੰ ਪੰਜਵਾਂ ਸੰਡਾ ਚੌਥਾ ਹੋ ਗਿਆ।
ਪੰਜਵਾਂ ਸੰਡੇ ਹੈ। ਇਹ ਮੰਮੀ ਜਿਹੜੇ ਦੇ ਖੜੇ, ਇਹਦੇ ਅੰਦਰੋਂ ਹੀ ਦੁਸ਼ਟ ਆਤਮਾ ਨਿਕਲਿਆ ਸੀ ਕਿ ਮੈਂ ਕੈਂਸਰ ਲਾਈ ਇਹਦੇ ਮੁੰਡੇ ਨੂੰ। ਔਰ ਅੱਜ ਜਿਹੜਾ ਬੰਦਾ ਰੋਟੀ ਨਹੀਂ ਖਾਂਦਾ ਸੀ,
ਰੱਜ ਕੇ ਖਾਂਦਾ, ਤਿੰਨ ਟਾਈਮ ਖਾਂਦਾ ਹੈ ਰੋਟੀ, ਚਾਰ ਟਾਈਮ ਜੋ ਸ- ਭੁੱਖ ਲੱਗਦੀ ਹੈ ਰੋਟੀ ਖਾਂਦਾ ਹੈ।
ਔਰ ਅੱਜ ਜਿਹਨੂੰ ਜਿਹਨੂੰ ਚੁੱਕ ਕੇ ਲਿਆਉਂਦੇ ਸੀ, ਅੱਜ ਬੰਦਾ ਆਪੇ ਤੁਰ ਸਕਦਾ।
ਹਾਂ, ਬੁੱਧਵਾਰ ਵੀ ਆਇਆ ਸੀ।
ਓ ਜੀਸਸ, ਹਾਲੇਲੂਇਆ।
ਤੇ ਪਾਪਾ ਜੀ ਸਾਨੂੰ
ਚੁੱਕੋ ਚੁੱਕੋ ਆਪਣੇ ਹੱਥਾਂ ਨੂੰ।
ਪਾਪਾ ਜੀ ਸਾਨੂੰ ਛੁੱਟੀ ਕਦੇ ਨਹੀਂ ਮਿਲੀ ਸੀ, ਚਾਰ ਦਿਨ ਦੀ ਛੁੱਟੀ ਦਿੰਦੇ ਸੀ, ਪੰਜ ਦੀ। ਹੁਣ ਇੰਨੀ ਪ੍ਰਭੂ ਪਰਮੇਸ਼ਰ ਨੇ ਮਿਹਰ ਕੀਤੀ, ਅਸੀਂ ਮਹਾ ਅਭਿਸ਼ੇਕ ਜਾਏ ਤੇ ਡਾਕਟਰ, ਵੱਡੇ ਡਾਕਟਰ ਨੇ ਖੁਦ ਆਪ ਕਿਹਾ ਤੁਹਾਡੀ ਦਵਾਈ ਚੱਲੇਗੀ, ਕੀਮੋ ਦੁਆਰਾ ਉਹੀ ਘਰ ਚੱਲੇਗੀ ਦਵਾਈ, ਤੇ ਕਹਿ ਰਹੇ ਨੇ ਬੋਨ ਟਰਾਂਸ ਉਹ ਪਲਾਂਟ ਹੋਵੇਗਾ।
ਅੱਜ ਹੁਣ ਇਹ ਰੋਟੀ ਰੋਟੀ ਖਾ ਲੈਂਦਾ ਹੁਣੇ।
ਅਸੀਂ ਪਰ ਪਰਮੇਸ਼ਰ ਤੇ ਭਰੋਸਾ ਹੈ ਸਾਨੂੰ, ਉਹ ਨਹੀਂ ਹੋ ਖਾਂਦਾ, ਰੱਜ ਕੇ ਖਾਂਦਾ, ਨਾਲ ਵੀ ਫੋਟੋ ਲੈ ਕੇ ਆਏ।
ਤਾਰੀਫ ਕਰੋ, ਜ਼ੋਰਦਾਰ ਤਾਲੀ ਵਜਾ ਕੇ। ਜਿਹੜਾ ਲੇ ਹੈਂਡ ਤੁਹਾਡੇ ਤੇ ਹੋ ਰਿਹਾ, ਮਹਾ ਸਾਮਰਥ ਬਾਤ ਕੀਤੀ ਜਾ ਰਹੀ ਹੈ। ਪ੍ਰਭੂ ਯਿਸੂ ਨਵਾਂ ਜੀਵਨ ਹੈ, ਨਵਾਂ ਜੀਵਨ। ਚੁੱਕੋ ਚੁੱਕੋ ਆਪਣੇ ਹੱਥਾਂ ਨੂੰ ਸਭ ਜਣ, ਉਠਾਓ ਉਠਾਓ ਸਭ ਜਣ।
ਨੇ ਅਨੇਕ ਦੇਖੇ ਮਹਾ ਅਭਿਸ਼ੇਕ, ਉਹਦੇ ਕੰਮ ਨੇ ਅਨੇਕ ਦੇਖੇ, ਉਹਦੇ ਕੰਮ ਨੇ ਅਨੇਕ ਦੇਖੇ ਮਹਾ ਅਭਿਸ਼ੇਕ, ਉਹਦੇ ਕੰਮ ਨੇ ਅਨ- ਸਾਰੇ ਰੋਗਾਂ ਤੋਂ ਸਾਨੂੰ ਉਹ ਛੁਡਾਉਂਦਾ ਏ, ਸਾਰੇ ਰੋਗਾਂ ਤੋਂ ਸਾਨੂੰ, ਸਾਰੇ ਰੋਗਾਂ ਤੋਂ ਸਾਨੂੰ ਉਹ ਛੁਡਾਉਂਦਾ ਏ, ਸਾਰੇ ਰੋਗਾਂ ਤੋਂ।
ਪਰਮੇਸ਼ਰ ਤੇ ਭਰੋਸਾ ਹੈ, ਉਹਨੇ ਸਭ ਚੰਗਾ ਕਰ ਦੇਣਾ।
ਹੋਸਾਨਾ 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 ਦੂਤਾਂ ਨੇ ਗਾਇਆ ਏ, ਹੋਸਾਨਾ ਹੋਸਾਨਾ ਦੂਤਾਂ ਨੇ। ਯਸੂ ਵੈਦ ਰੋਗੀਆਂ ਦਾ ਸਾਡੇ ਵਿੱਚ ਆਇਆ ਏ, ਯਸੂ ਵੈਦ ਰੋਗੀਆਂ ਦਾ ਸਾਡੇ, ਯਸੂ ਵੈਦ ਰੋਗੀਆਂ ਦਾ ਸਾਡੇ ਵਿੱਚ ਆਇਆ ਏ, ਯਸੂ ਵੈਦ ਰੋਗੀ।
ਉਹਦੇ ਕੰਮ ਨੇ ਅਨੇਕ ਦੇਖੇ ਮਹਾ ਅਭਿਸ਼ੇਕ, ਉਹਦੇ ਕੰਮ ਨੇ ਅਨੇਕ ਦੇਖੇ, ਉਹਦੇ ਕੰਮ ਨੇ ਅਨੇਕ ਦੇਖੇ ਮਹਾ ਅਭਿਸ਼ੇਕ।
ਹਾਂਜੀ, ਕੀ ਨਾਮ ਆ ਤੁਹਾਡਾ, ਕਿੱਥੋਂ ਆਏ ਆ?
ਮੇਰਾ ਨਾਮ ਲਖਵੀਰ ਹੈ ਉਰਫ ਲਾਲ, ਮੈਂ ਈਸਾ ਮੱਖੂ ਤੋਂ ਹੈ।
ਹਾਂਜੀ, ਮਾਈਕ ਨੇੜੇ ਰੱਖੋ। ਹਾਂਜੀ,
ਹਾਂਜੀ, ਮੇਰੇ ਬੇਟੇ ਦੀ ਗਵਾਹੀ ਹੈ ਜੀ।
ਅੱਛਾ
ਮੇਰਾ ਬੇਟਾ ਛੇ ਮਹੀਨਿਆਂ ਸੱਤਾਂ ਤੋਂ ਅੰਦਰ ਸੀ ਜੇਲ੍ਹ ਦੇ ਵਿੱਚ।
ਅੱਛਾ, ਜੇਲ੍ਹ ਦੇ ਅੰਦਰ ਸੀ ਬੇਟਾ, ਕਿਹੜੇ ਕੇਸ ਦੇ ਵਿੱਚ?
ਹਾਂਜੀ, ਪਾਊਡਰ ਪਾਤਾ ਸੀ।
ਪਾਊਡਰ ਪਾਇਆ ਸੀਗਾ,
ਹਾਂਜੀ, ਦੋ ਸੌ ਅੱਸੀ ਗ੍ਰਾਮ ਜੀ।
ਦੋ ਸੌ ਅੱਸੀ ਗ੍ਰਾਮ ਪਾਊਡਰ ਦੇ ਕੇਸ 'ਚ ਬੇਟਾ ਅੰਦਰ ਸੀਗਾ।
ਹਾਂਜੀ ਹਾਂਜੀ,
ਅੱਛਾ, ਕਿੰਨੇ ਮਹੀਨੇ ਹੋ ਚੁੱਕੇ ਸੀਗੇ?
ਇਹਨੂੰ ਛੇ ਮਹੀਨੇ ਹੋ ਚੁੱਕੇ ਸੀ।
ਛੇ ਮਹੀਨੇ ਹੋ ਚੁੱਕੇ ਸੀ।
ਹਾਂਜੀ,
ਅੱਛਾ, ਔਰ ਕੀ ਗਵਾਹੀ ਕੀ ਅੱਜ ਤੁਹਾਡੀ?
ਸਾਡੀ ਗਵਾਹੀ ਇਹ ਵੀ ਮਤਲਬ ਇਹ ਜਿਹੜੀ ਛੇ ਸੌ ਦੋ ਸੌ ਅੱਸੀ ਗ੍ਰਾਮ ਪਾਊਡਰ ਪਾਇਆ, ਉਹਦੇ ਵਿੱਚ ਜ਼ਮਾਨਤ ਇੱਥੋਂ ਹੋਣ ਤਾਂ ਇੰਪੋਸੀਬਲ ਹੈ ਵੀ ਇੱਥੋਂ ਹੋ ਨਹੀਂ ਸਕਦੀ, ਉਹ ਚੰਡੀਗੜ੍ਹ ਹਾਈ ਕੋਰਟ 'ਚ ਹੋਣੀ ਸੀ।
ਜੁਡੀਸ਼ੀਅਲ ਕੋਰਟ ਦੇ ਵਿੱਚੋਂ ਉਹ ਜ਼ਮਾਨਤ ਨਹੀਂ ਹੋ ਸਕਦੀ ਸੀ।
ਹਾਂਜੀ, ਹੋਣੀ ਸੀ, ਨਹੀਂ ਹੋ ਸਕਦੀ ਸੀ ਸੈਸ਼ਨ 'ਚੋਂ ਨਹੀਂ।
ਅੱਛਾ, ਇਹ ਹਾਈ ਕੋਰਟ ਚੰਡੀਗੜ੍ਹ ਤੋਂ।
ਹਾਂਜੀ, ਇਹ ਸੈਸ਼ਨ 'ਚ ਨਹੀਂ ਹੋ ਸਕਦੀ, ਹਾਈ ਕੋਰਟ 'ਚ ਹੋਣੀ ਸੀ।
ਅੱਛਾ,
ਹਾਂਜੀ, ਇਹ ਤਾਂ ਸੰਤਾਂ ਦੀਆਂ ਦੁਆਵਾਂ ਤੇ ਸੰਤਾਂ ਦਾ ਪਿਆਰ ਜਿਹੜਾ ਇਸ ਬੱਚੇ ਨੂੰ ਵਾਪਸ ਲੈ ਆਇਆ ਜੀ।
ਇਹ ਤੁਸੀਂ ਜਿੱਦਾਂ ਜ਼ਮਾਨਤ ਲਈ ਜਾਂਦੇ ਸੀ ਔਰ ਵਕੀਲ ਸਾਹਿਬ ਕੀ ਕਹਿੰਦੇ ਸੀ, ਕਿੰਨੇ ਟਾਈਮ ਬਾਅਦ ਵਕ- ਹੋਏਗੀ ਜ਼ਮਾਨਤ?
ਵਕੀਲ ਸਾਹਿਬ ਕੀ ਕਹਿੰਦੇ? ਵਕੀਲ ਸਾਹਿਬ ਤਾਂ ਕਹਿੰਦੇ ਵੀ ਮਤਲਬ ਦੋ ਡੇਢ ਡੇਢ ਸਾਲ ਲੱਗ ਸਕਦਾ, ਦੋ ਸਾਲ ਵੀ ਲੱਗ ਸਕਦੇ ਆ।
ਦੋ ਸਾਲ ਤੱਕ ਜ਼ਮਾਨਤ ਨਹੀਂ ਹੋ ਸਕਦੀ, ਪਰ ਤੁਸੀਂ ਆ ਰਹੇ ਮਹਾਸਮਰਥੀ ਭਵਨ ਦੇ ਅੰਦਰ।
ਹਾਂਜੀ, ਨਹੀਂ ਹੋਣੀ ਜੀ। ਹਾਂਜੀ,
ਇਹ ਕੇਸ ਝੂਠਾ ਸੀ ਜਾਂ ਕਿੱਦਾਂ ਇਹ?
ਇਹ ਗਲੀ ਚੋਂ ਤੁਰੇ ਜਾਂਦੇ ਨੂੰ ਫੜ ਕੇ ਪਾਤਾ ਜੀ। ਉਹ ਐਸ ਐਚ ਓ ਨਵੇਂ ਨਵੇਂ ਇੱਥੇ ਆਏ ਸੀ ਤੇ ਇਹ ਗਲੀ ਦੇ ਵਿੱਚ ਤੁਰੇ ਜਾਂਦੇ ਸੀ ਤੇ ਨਾਲ ਹੋਰ ਮੁੰਡਿਆਂ ਤੇ ਪੰਜਾਂ ਜਣਿਆਂ ਤੇ ਪਾਤੇ ਸੀ।
ਅੱਛਾ।